ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਤੁਰੇ ਪਲਾਣੇ ਪਉਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡਪ ਮਾੜੀਆ, ਲਾਏ ਬੈਠੇ ਕਰ ਪਾਸਾਰਿਆ। ਚੀਜ਼ ਕਰਨ ਮਨ ਭਾਵਦੇ, ਹਰ ਬੁੱਝਨ ਨਾਹੀ ਹਾਰਿਆ। ਕਰ ਫੁਰਮਾਇਸ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ। ਜਰ ਆਈ ਜੋਬਨ ਹਾਰਿਆ, ਕਰ ਫਰਮਾਇਸ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ। ਜਰ ਆਈ ਜੋਬਨ ਹਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਂ ਵਾਲੇ ਸ਼ਬਦੋ ਏ ਕਰਾਮਾਤ, ਕਾਇਨਾਤ ਦੇ ਮਾਲਕ, ਸਮੁੱਚੀ ਮਾਨਵਤਾ ਦੇ ਸਾਂਝੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰਮੁਖ ਪਿਆਰਿਓ, ਵੱਡਿਆਂ ਭਾਗਾਂ ਵਾਲੇ ਹਾਂ ਜੋ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਅੰਮ੍ਰਿਤ ਵੇਲੇ ਤੋਂ ਹੀ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਲਾਹੇ ਪ੍ਰਾਪਤ ਕਰ ਰਹੇ ਹਾਂ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ, ਜਿੱਥੇ ਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਆਸਾਕੀਵਾਰ ਗੁਰਬਾਣੀ ਦੀ ਲੜੀਵਾਰ ਕਥਾ ਜੋ ਕਿ ਚੱਲਦੀ ਆ ਰਹੀ ਹੈ, ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਸਤਾਰਵੀਂ ਪੌੜੀ ਦੇ ਨਾਲ ਜੋ ਦੋ ਸ਼ਲੋਕ ਆਏ ਉਥੋਂ ਤੱਕ ਦੀ ਵਿਚਾਰ ਕਰਵਾਈ। ਅੱਗੇ ਆਪ ਸੰਗਤ ਨੇ ਜੋ ਸਤਾਰਵੀਂ ਪੌੜੀ ਹੈ ਉਸ ਦਾ ਪਾਠ ਸਰਵਣ ਕੀਤਾ। ਆਓ ਇਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੜੇ ਪਿਆਰ ਦੇ ਨਾਲ ਜਪੀਏ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ, ਇਹ ਜੋ ਪਾਵਨ ਪੌੜੀ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੀ ਹੋਈ ਚਾਰ ਸੌ ਬਹੱਤਰ ਅੰਗ ਉੱਪਰ ਸੁਭਾਏਮਾਨ ਹੈ, ਜਿੱਥੇ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਪਿਛਲੇ ਸ਼ਲੋਕਾਂ ਦੇ ਅੰਦਰ ਦੱਸਿਆ ਕਿ ਇਸ ਸੰਸਾਰ ਤੇ ਠੱਗੀਆਂ ਮਾਰ ਕੇ ਤੇ ਚੋਰੀਆਂ ਕਰਕੇ ਤੇ ਆਪਣੇ ਪਿੱਤਰਾਂ ਦੇ ਸ਼ਰਾਧ ਕਰਾਉਣੇ, ਧਰਮ ਦੀ ਕਿਰਤ ਨਾ ਕਰਨੀ ਤੇ ਆਪਣੇ ਪਿੱਤਰਾਂ ਦੇ ਸ਼ਰਾਧ ਕਰਾਉਣੇ, ਤੇ ਉਹਦੇ ਨਾਲ ਤੁਹਾਡੇ ਪਿਤਾ ਵੀ ਗੁਨਾਹਗਾਰ ਹੁੰਦੇ ਨੇ, ਕਿਉਂਕਿ ਇਹ ਤੁਹਾਡੀ ਜਿਹੜੀ ਵਸਤੂ ਚੋਰੀ ਦੀ ਹੈ, ਚੋਰੀ ਦੀ ਵਸਤੂ ਦੇ ਨਾਲ ਜਿਹੜਾ ਹਵਨ ਕਰਨ ਵਾਲਾ ਹੈ, ਜਿਹੜਾ ਸ਼ਰਾਧ ਕਰਨ ਵਾਲਾ ਬ੍ਰਾਹਮਣ ਹੈ, ਉਹ ਵੀ ਚੋਰ ਹੁੰਦਾ ਹੈ ਤੇ ਇੱਕ ਤੁਸੀਂ ਤੇ ਚੋਰ ਹੋ ਹੀ। ਇਸ ਪ੍ਰਕਾਰ ਇਹ ਤਿੰਨੇ ਹੀ ਚੋਰ ਦੇ ਰੂਪ ਦੇ ਵਿੱਚ ਆਉਂਦੇ ਜੇ। ਸਤਿਗੁਰੂ ਸਾਹਿਬ ਜੀਆਂ ਨੇ ਪਹਿਲੀ ਤੇ ਸ਼ਰਾਧ ਮਨਮਤ ਦੱਸਿਆ ਹੈ, ਇਹ ਆਪਣੀ ਗੁਰਮਤ ਦੇ ਵਿੱਚ ਨਹੀਂ ਹੈ। ਸ਼ਰਾਧ ਵੈਸੇ ਦਾਨ ਪੁੰਨ ਕਰਨਾ ਚਾਹੀਦਾ ਹੈ ਮਨੁੱਖ ਨੂੰ, ਪਰ ਇਹ ਸ਼ਰਾਧ ਦੇ ਨਾਲ ਨਾ ਪਿਤਰਾਂ ਦੇ ਕੋਲ ਭੋਜਨ ਪਹੁੰਚਦਾ ਏ। ਸਤਿਗੁਰੂ ਸਾਹਿਬ ਜੀ ਪਾਵਨ ਸ਼ਲੋਕ ਦੇ ਰਾਹੀਂ ਸਮਝਾਉਂਦੇ ਨੇ, ਕਿਉਂਕਿ ਉਸ ਦਰਗਾਹ ਤੇ ਜਾ ਕੇ ਉਹੀ ਮਿਲਦਾ ਏ ਜੋ ਇਸ ਸੰਸਾਰ ਤੇ ਖੱਟਿਆ ਹੋਇਆ, ਜਿਹੜੀ ਘਾਲਣਾ ਕੀਤੀ ਉਹੀ ਹੀ ਦਰਗਾਹ ਦੇ ਵਿੱਚ ਮਿਲਣੀ ਹੈ। ਜਿਹੋ ਜਿਹਾ ਮਨੁੱਖ ਬੀਜ ਬੀਜੇਗਾ ਉਹੋ ਜਿਹਾ ਫਲ ਉਹਨੂੰ ਮਿਲਦਾ ਏ। ਜੇ ਚੰਗੇ ਕਰਮਾਂ ਦਾ ਬੀਜ ਬੀਜੇਗਾ ਤੇ ਚੰਗੇ ਕਰਮਾਂ ਦਾ ਫਲ ਮਿਲੇਗਾ, ਤੇ ਜੇ ਮਾੜੇ ਕਰਮਾਂ ਦਾ ਬੀਜ ਬੀਜਿਆ ਤੇ ਮਾੜੇ ਕਰਮਾਂ ਦਾ ਫਲ ਮਿਲੇਗਾ। ਕਿਉਂਕਿ ਜਿਸ ਪ੍ਰਕਾਰ ਦਾ ਮਨੁੱਖ ਬੀਜਦਾ ਹੈ ਉਹੋ ਜਿਹਾ ਹੀ ਫਲ ਮਿਲਦਾ ਹੈ। ਸਤਿਗੁਰੂ ਸਾਹਿਬ ਜੀਆਂ ਨੇ ਅਗਲੇ ਸ਼ਲੋਕ ਦੇ ਰਾਹੀਂ ਸਮਝਾਇਆ ਕਿ ਜਿਸ ਪ੍ਰਕਾਰ ਇਸਤਰੀ ਨੂੰ ਰਿਤੂ ਆਉਂਦੀ ਹੈ ਤੇ ਉਸ ਨੂੰ ਅਪਵਿੱਤਰ ਮੰਨਿਆ ਜਾਂਦਾ ਹੈ, ਤੇ ਰਿਤੂ ਆਉਣ ਤੋਂ ਬਾਅਦ ਕੇਸ਼ੀ ਇਸ਼ਨਾਨ ਕਰਨ ਦੇ ਨਾਲ ਜਿਹੜੀ ਇਸਤਰੀ ਹੈ ਉਹ ਪਵਿੱਤਰ ਹੋ ਜਾਂਦੀ ਹੈ। ਪਰ ਜੇਕਰ ਜਿਹੜਾ ਤਮਾਕੂ ਲਾਉਣ ਵਾਲਾ ਮਨੁੱਖ ਹੈ, ਜਿਹੜਾ ਜਗਤ ਜੂਠ ਆਪਣੇ ਮੂੰਹ ਦੇ ਵਿੱਚ ਲਾਉਣ ਵਾਲਾ ਏ, ਉਹ ਕਦੇ ਪਵਿੱਤਰ ਨਹੀਂ ਹੋ ਸਕਦਾ, ਭਾਵੇਂ ਉਹ ਇਸ਼ਨਾਨ ਵੀ ਕਰ ਲਵੇ। ਸਤਿਗੁਰੂ ਸਾਹਿਬ ਜੀਆਂ ਨੇ ਸਿੱਖਾਂ ਨੂੰ ਹਦਾਇਤ ਕੀਤੀ ਹੈ ਕਿ ਜਿਹੜਾ ਤਮਾਕੂ ਲਾਉਣ ਵਾਲਾ ਹੈ ਜਾਂ ਉਹਦੇ ਲਾਗਿਓਂ ਵੀ ਜੇ ਲੰਘ ਜਾਈਏ ਨਾ, ਜੇ ਉਹਦੇ ਨਾਲ ਥੋੜ੍ਹਾ ਜਿਹਾ ਵੀ ਟੱਚ ਹੋ ਜਾਵੇ ਤੇ ਫਿਰ ਜਿਹੜਾ ਇਹ ਮਨੁੱਖ ਹੈ ਕੇਸ਼ੀ ਇਸ਼ਨਾਨ ਕਰਕੇ ਸਤਿਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਦੇ ਵਿੱਚ ਆਵੇ। ਇਤਨਾ ਇਹਨੂੰ ਮਾੜਾ ਮੰਨਿਆ ਹੈ ਜਗਤ ਜੂਠ ਨੂੰ। ਉਸ ਤੋਂ ਬਾਅਦ ਜਿਹੜਾ ਗੁਰੂ ਕਾ ਸਿੱਖ ਹੈ, ਉਸਨੇ ਕਿਸੇ ਵੀ ਨਸ਼ੇ ਕਰਨ ਵਾਲੇ ਦੇ ਕੋਲੋਂ ਕੋਈ ਵੀ ਚੀਜ਼ ਨਹੀਂ ਛਕਣੀ। ਇਹ ਸ਼ਰਾਬ ਪੀਣ ਵਾਲਿਆਂ ਕੋਲੋਂ ਜਾਂ ਕੋਈ ਤਮਾਕੂ ਲਾਉਣ ਵਾਲਾ ਜਾਂ ਕੋਈ ਪੁੜੀਆਂ ਖਾਣ ਵਾਲਾ, ਇਹਨਾਂ ਦੇ ਕੋਲੋਂ ਕਿਸੇ ਪ੍ਰਕਾਰ ਦੀ ਕਿਸੇ ਵੀ ਕੋਈ ਚੀਜ਼ ਜਿਹੜੀ ਨਹੀਂ ਛਕਣੀ, ਕਿਉਂਕਿ ਇਹ ਜਗਤ ਦੀਆਂ ਜੂਠਾਂ ਨੇ। ਇਹ ਸੁੱਚਮਤਾ ਵੀ ਇੱਕ ਸਾਧਨ ਹੈ ਜਿਹਨੂੰ ਕਹਿ ਦਈਦਾ ਹੈ ਵਿਵੇਕ। ਵੇਖਿਆ ਹੋਵੇਗਾ ਜਦੋਂ ਕਿਸੇ ਸੰਪਰਦਾ ਦੇ ਸਥਾਨਾਂ ਤੇ ਜਾਈਏ ਤੇ ਉੱਥੇ ਦੋ ਲੰਗਰ ਹੁੰਦੇ ਨੇ, ਇੱਕ ਵਿਵੇਕ ਦਾ ਲੰਗਰ ਤੇ ਇੱਕ ਸਧਾਰਨ ਲੰਗਰ। ਦੂਸਰੇ ਮਨੁੱਖਾਂ ਦੇ ਲਈ ਸਧਾਰਨ ਲੰਗਰ ਹੁੰਦਾ ਏ ਤੇ ਜਿਹੜੇ ਮਹਾਂਪੁਰਖ ਆਉਂਦੇ ਨੇ ਉਹਨਾਂ ਦੇ ਲਈ ਵਿਵੇਕ ਦਾ ਲੰਗਰ ਹੁੰਦਾ ਏ। ਵਿਵੇਕ ਦੇ ਲੰਗਰ ਵਿੱਚ ਸੁੱਚਮਤਾ ਹੁੰਦੀ ਹੈ, ਸਰਬਲੋਹ ਦੇ ਭਾਂਡੇ ਵਰਤੇ ਜਾਂਦੇ ਨੇ। ਹੋਰ ਉਸ ਦੇ ਅੰਦਰ ਉਸ ਲੰਗਰ ਦੇ ਵਿੱਚ ਹੋਰ ਕੋਈ ਭਾਂਡਾ ਨਹੀਂ ਜਾ ਸਕਦਾ, ਨਾ ਉੱਥੇ ਸਰਫ ਜਾਂਦੀ ਹੈ। ਹੋਰ ਜਿਹੜੀ ਸਾਰੀਆਂ ਦੇਸੀ ਚੀਜ਼ਾਂ ਦੀ ਵਰਤੋਂ ਉੱਥੇ ਹੁੰਦੀ ਹੈ। ਇਸ ਪ੍ਰਕਾਰ ਇਹ ਵਿਵੇਕ ਦਾ ਲੰਗਰ ਤਿਆਰ ਹੁੰਦਾ ਹੈ, ਜਿਹੜਾ ਸਾਰਾ ਘਿਓ ਦੇ ਨਾਲ ਹੀ ਲੰਗਰ ਤਿਆਰ ਹੁੰਦਾ ਉਹ ਸਾਧੂ ਮਹਾਤਮਾ ਦੇ ਲਈ, ਕਿਉਂਕਿ ਇਹਦੇ ਵਿੱਚ ਵੀ ਸੁੱਚਮਤਾ ਹੈ। ਦੋ ਚੀਜ਼ਾਂ ਦੀ ਵਿਚਾਰ ਕਰ ਰਹੇ ਹਾਂ, ਸੱਚ ਤੇ ਸੁੱਚ, ਝੂਠ ਤੇ ਜੂਠ। ਝੂਠ ਤੇ ਜੂਠ ਇਹ ਹੀ ਦੋਨੇ ਚੀਜ਼ਾਂ ਵੱਧਦੀਆਂ ਜਾ ਰਹੀਆਂ ਨੇ। ਝੂਠ ਬੋਲਣਾ ਮਨੁੱਖ ਛੱਡਦਾ ਨਹੀਂ ਹੈ ਤੇ ਜੂਠ ਖਾਣੀ ਵੀ ਨਹੀਂ ਛੱਡਦਾ। ਨਾ ਮਨੁੱਖ ਦੇ ਕੋਲ ਸੱਚ ਹੈ ਤੇ ਨਾ ਸੁੱਚ ਹੈ, ਸੁੱਚਮਤਾ ਵੀ ਨਹੀਂ ਹੈ। ਜੇਕਰ ਐਸੇ ਵਿਵੇਕ ਦੇ ਲੰਗਰ ਦੀ ਗੱਲ ਕਰੀਏ ਤੇ ਅਗਲੇ ਕਿੰਤੂ ਪਰੰਤੂ ਕਰਨ ਵਾਲੇ ਜ਼ਿਆਦੇ ਹੁੰਦੇ, ਕਹਿੰਦੇ ਨੇ ਕਿ ਇਹ ਜਿਹੜਾ ਇਹ ਇਹ ਲੰਗਰ ਹੈ ਇਹ ਵੱਡਿਆਂ ਲੋਕਾਂ ਦੇ ਲਈ, ਪਰ ਨਹੀਂ, ਜਿਹੜਾ ਵਿਵੇਕ ਦਾ ਲੰਗਰ ਹੈ ਉਹ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਹੈ। ਐਸਾ ਲੰਗਰ ਹੈ ਜਿਹਦੇ ਛਕਣ ਦੇ ਨਾਲ ਫਿਰ ਕੋਈ ਬਿਮਾਰੀ ਨਹੀਂ ਨੇੜੇ ਆਉਣੀ। ਤੇ ਜਦੋਂ ਸਾਰਾ ਕੁਝ ਹੀ ਛਕ ਲੈਣਾ, ਜਿਹੜੇ ਅੱਜ ਕੱਲ੍ਹ ਫਾਸਟ ਫੂਡ ਛਕਣਾ ਤੇ ਫਿਰ ਬਿਮਾਰੀਆਂ ਹੀ ਲੱਗਦੀਆਂ ਨੇ। ਜਦੋਂ ਫਿਰ ਦੇਸੀ ਘਿਓ ਦੇ ਨਾਲ ਤਿਆਰ ਕੀਤਾ ਹੋਇਆ, ਸਾਰਾ ਪੁਰਾ ਪੁਰਾਤਨ ਤਰੀਕੇ ਨਾਲ ਤਿਆਰ ਕੀਤਾ ਹੋਇਆ ਭੋਜਨ ਛਕਣਾ ਤੇ ਫਿਰ ਉਹਦੇ ਨਾਲ ਸਰੀਰ ਵੀ ਅਰੋਗ ਰਹਿੰਦਾ ਹੈ। ਇਸ ਕਰਕੇ ਇਹ ਵਿਵੇਕ ਹੈ, ਇਹ ਸੁੱਚਮਤਾ ਹੈ। ਤੋ ਫਿਰ ਜਿਹੜੇ ਜਗਤ ਜੂਠ ਲਾਉਣ ਵਾਲੇ ਨੇ ਉਹਨਾਂ ਦੇ ਕੋਲ ਸੁੱਚਮਤਾ ਨਹੀਂ ਹੈ।
ਤੇ ਉਹਨਾਂ ਦੇ ਕੋਲੋਂ ਲਾਗਿਓਂ ਲੰਘਣਾ ਨਹੀਂ ਹੈ, ਸਤਿਗੁਰੂ ਸਾਹਿਬ ਜੀਆਂ ਨੇ ਹਦਾਇਤ ਕੀਤੀ ਹੈ। ਤੋ ਇਹ ਐਸੇ ਝੂਠੇ ਨੇ, ਐਸੇ ਝੂਠੇ ਨੇ ਜਿਨ੍ਹਾਂ ਦੇ ਮੂੰਹ ਦੇ ਸਦਾ ਹੀ ਜਿਹੜੀ ਜੂਠ ਲੱਗੀ ਰਹਿੰਦੀ ਹੈ। ਸਾਰੇ ਜਗਤ ਦੀ ਜੂਠ ਇਹਨਾਂ ਦੇ ਮੂੰਹ ਦੇ ਵਿੱਚ ਲੱਗੀ ਰਹਿੰਦੀ ਹੈ। ਫਿਰ ਉਹ ਸੁੱਚੇ ਨਹੀਂ ਆਖ ਸਕਦੇ। ਜਿਹੜੀ ਇਸਤਰੀ ਨੂੰ ਰਿਤੂ ਆਉਣੀ, ਉਹ ਕੁਝ ਦਿਨਾਂ ਬਾਅਦ ਪਵਿੱਤਰ ਹੋ ਸਕਦੀ ਹੈ ਸੀਸ ਧੋ ਕੇ, ਆਪਣਾ ਕੇਸੀ ਇਸ਼ਨਾਨ ਕਰਕੇ, ਪਰ ਜਿਹੜਾ ਮੂੰਹ ਤੇ ਜਗਤ ਜੂਠ ਲਾਉਣ ਵਾਲਾ ਮਨੁੱਖ ਹੈ, ਉਹ ਸੁੱਚਾ ਨਹੀਂ ਹੋ ਸਕਦਾ। ਸੁੱਚਾ ਕੌਣ ਹੋਵੇਗਾ ਇਸ ਸੰਸਾਰ ਤੇ? ਜਿਨ੍ਹਾਂ ਦੇ ਹਿਰਦੇ 'ਚ ਪ੍ਰਮਾਤਮਾ ਦਾ ਨਾਮ ਵਸਿਆ ਹੋਇਆ ਹੈ, ਜਿਨ੍ਹਾਂ ਤੇ ਪ੍ਰਮਾਤਮਾ ਨੇ ਕਿਰਪਾ ਕਰ ਦਿੱਤੀ, ਜਿਨ੍ਹਾਂ ਦੇ ਹਿਰਦੇ 'ਚ ਪ੍ਰਮਾਤਮਾ ਦਾ ਨਾਮ ਵਸ ਗਿਆ, ਉਹ ਇਸ ਸੰਸਾਰ ਤੇ ਸੁੱਚੇ ਨੇ। ਅੱਗੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਇਹ ਐਸਾ ਸੰਸਾਰ ਹੈ, ਇਸ ਸੰਸਾਰ ਦੀਆਂ ਜਿਹੜੀਆਂ ਵਸਤੂਆਂ ਨੇ ਉਹਨਾਂ ਨੂੰ ਮਨੁੱਖ ਆਪਣਾ ਸਮਝ ਕੇ ਬੈਠਾ ਹੈ ਕਿ ਇਹ ਸਾਰੀਆਂ ਵਸਤੂਆਂ ਸਾਡੇ ਕੰਮ ਆਉਣ ਵਾਲੀਆਂ ਨੇ। ਘੋੜੇ, ਹਾਥੀ ਜਾਂ ਮਹਿਲ ਪਾਏ ਹੋਏ ਮਹਿਲ ਮੁਨਾਰੇ, ਸਾਰੇ ਕੁਝ ਹੀ ਇਹ ਚੀਜ਼ਾਂ ਨੂੰ ਆਪਣੀਆਂ ਸਮਝ ਕੇ ਬੈਠਾ ਹੈ ਤੇ ਆਪਣੇ ਮਨ ਦੇ ਅੰਦਰ ਜਿੱਦਾਂ ਦੇ ਹਿਰਦੇ ਚੋਜ ਆਉਂਦੇ ਨੇ ਉਸੇ ਪ੍ਰਕਾਰ ਦੇ ਚੋਜ ਕਰਦਾ ਫਿਰਦਾ ਹੈ। ਪਰਮਾਤਮਾ ਦਾ ਹੁਕਮ ਨਹੀਂ ਮੰਨਦਾ, ਆਪਣੇ ਮਨ ਦੇ ਚੋਜ ਕਰਦਾ ਫਿਰਦਾ ਹੈ ਤੇ ਉਹ ਪਰਮਾਤਮਾ ਨੂੰ ਵਿਸਾਰਿਆ ਹੋਇਆ ਹੈ। ਤੇ ਫਿਰ ਫਰਮਾਇਸ਼ ਕਰਾ ਕੇ ਜਿਹੜੇ ਵੱਖ-ਵੱਖ ਤਰੀਕੇ ਦੇ ਭੋਜਨ ਉਹ ਛਕਦਾ ਫਿਰ ਰਿਹਾ ਹੈ, ਪਰ ਉਸ ਨੂੰ ਇਹ ਨਹੀਂ ਪਤਾ ਕਿ ਜਿੱਦਣ ਬੁਢਾਪਾ ਆ ਗਿਆ ਤੇ ਇਹ ਜੋਬਨ ਖਤਮ ਹੋ ਜਾਣਾ ਹੈ ਤੇ ਇੱਕ ਦਿਨ ਇਹ ਸਰੀਰ ਦੀ ਮ੍ਰਿਤੂ ਵੀ ਹੋ ਜਾਣੀ ਹੈ। ਕਿਉਂਕਿ ਇਸ ਸੰਸਾਰ ਤੇ ਦੋ ਵਸਤੂਆਂ ਸੱਚ ਨੇ, ਇੱਕ ਮੌਤ ਤੇ ਦੂਸਰੀ ਪਰਮਾਤਮਾ ਦਾ ਨਾਮ। ਪਰਮਾਤਮਾ ਦੇ ਨਾਮ ਤੋਂ ਬਗੈਰ ਕੋਈ ਇਸ ਸੰਸਾਰ ਤੇ ਆਸਰਾ ਨਹੀਂ ਹੈ। ਦੂਸਰੀ ਮੌਤ ਸਦਾ ਸਦੀਵੀ ਕਾਲ ਦੇ ਲਈ ਅਟਲ ਸੱਚਾਈ ਹੈ ਜਿਹੜੀ ਆਉਣੀ ਹੀ ਹੈ। ਕਿਉਂਕਿ ਗੁਰਦੇਵ ਪਿਤਾ ਬਖਸ਼ਿਸ਼ ਕਰਕੇ ਦੱਸਦੇ, ਮਰਨ ਲਿਖਾਏ ਮੰਡਲ ਮੈਂ ਆਏ। ਇਹ ਜਿਹੜਾ ਸੰਸਾਰ ਹੈ ਨਾ ਸੰਸਾਰ, ਇਹਦੇ ਵਿੱਚ ਜਦੋਂ ਮਨੁੱਖ ਆਉਂਦਾ ਏ, ਇੱਥੇ ਆਉਣ ਤੋਂ ਪਹਿਲਾਂ ਉਹ ਆਪਣਾ ਮਰਨਾ ਤੇ ਜੀਵਣਾ ਇਹ ਦੋਨੇ ਲਿਖਵਾ ਕੇ ਆਉਂਦਾ ਏ। ਜਿੱਦਣ ਉਹ ਵੀ ਲਿਖਿਆ ਜਾਂਦਾ ਏ, ਜਦੋਂ ਮਨੁੱਖ ਨੇ ਇਸ ਸੰਸਾਰ ਤੇ ਆਉਣਾ, ਇੰਨੇ ਉਹਦੇ ਸਵਾਸ ਨੇ, ਇੰਨੇ ਸਵਾਸ ਭੋਗਣ ਤੋਂ ਬਾਅਦ ਉਸ ਮਨੁੱਖ ਨੇ ਇਸ ਸੰਸਾਰ ਤੋਂ ਚਲੇ ਜਾਣਾ ਏ, ਉਹ ਵੀ ਪਹਿਲਾਂ ਹੀ ਲਿਖਿਆ ਜਾਂਦਾ ਏ। ਤੇ ਮਰਨਾ ਲਿਖਾ ਕੇ ਇਸ ਸੰਸਾਰ ਤੇ ਜੀਵ ਆਉਂਦਾ ਏ। ਇਸ ਸੰਸਾਰ ਦੇ ਭੋਗ ਭੋਗਦਿਆਂ ਹੋਇਆਂ ਜਦੋਂ ਉਹ ਜਿਹਦੇ ਸਵਾਸ ਨੇ ਉਹ ਖਤਮ ਹੋ ਜਾਂਦੀ, ਉਦੋਂ ਇਸ ਜੀਵ ਨੂੰ ਜਾਣਾ ਪੈਂਦਾ ਏ। ਉਸੇ ਪ੍ਰਕਾਰ ਆਪਣੇ ਜਿਹੜੇ ਸਵਾਸ ਨੇ ਉਹ ਵੀ ਇੱਕ ਇੱਕ ਕਰਕੇ ਖਚਤ ਹੋ ਰਹੇ ਆ। ਤੇ ਸਵਾਸ ਤੇ ਫਿਰ ਉਹੀ ਸਫਲਾ ਹੋਵੇਗਾ ਨਾ ਜਿਹੜਾ ਇਹਦੇ ਨਾਲ ਪਰਮਾਤਮਾ ਦਾ ਨਾਮ ਜਪਿਆ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕੀਤਾ। ਪਰ ਮਨੁੱਖ ਨੇ ਇਸ ਸੰਸਾਰ ਦੀ ਮਾਇਆ ਵਿੱਚ ਫਸ ਕੇ ਇਹ ਸਾਰਾ ਕੁਝ ਹੀ ਭੁਲਾ ਬੈਠਾ।
ਇਹ ਜਿਹੜੀ ਮਾਇਆ, ਇਹ ਸਦੀਵੀ ਕਾਲ ਰਹਿਣ ਵਾਲੀ ਨਹੀਂ ਹੈ। ਕੱਲ੍ਹ ਸਾਡੇ ਪਿਤਰਾਂ ਕੋਲ ਸੀ, ਅੱਜ ਸਾਡੇ ਕੋਲ ਹੈ ਤੇ ਕੱਲ੍ਹ ਨੂੰ ਸਾਡੇ ਬੱਚਿਆਂ ਦੇ ਕੋਲ ਹੋਵੇਗੀ। ਇਸ ਪ੍ਰਕਾਰ ਇਹ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਹਨ। ਆਓ ਇਸ ਦੀ ਵਿਚਾਰ ਦੇ ਨਾਲ ਜੁੜੀਏ। ਤੁਰੇ ਪਲਾਣੇ ਪਉਣ ਵੇਗ। ਤੁਰੇ ਕਹਿੰਦੇ ਨੇ ਘੋੜਿਆਂ ਨੂੰ, ਪਲਾਣੇ ਪਲਾਣੇ ਜਿਹੜੀ ਘੋੜੇ ਤੇ ਕਾਠੀ ਪਾਈ ਹੁੰਦੀ ਹੈ ਉਸ ਨੂੰ ਕਹਿੰਦੇ ਆ ਪਲਾਣੇ। ਬੜੇ ਸੁੰਦਰ ਘੋੜੇ ਨੇ ਜਿੱਤੇ ਬੜੀ ਸੁੰਦਰ ਕਾਠੀਆਂ ਪਾਈਆਂ ਹੋਈਆਂ ਨੇ। ਪੌਣ ਵੇਗ, ਵੇਗ ਭਾਵ ਉਹਦਾ ਚੱਲਣ ਦੀ ਜਿਹੜੀ ਸ਼ਕਤੀ ਹੈ ਉਹ ਹਵਾ ਦੇ ਬਰਾਬਰ ਹੈ। ਪੌਣ ਕਹਿੰਦੇ ਨੇ ਹਵਾ ਨੂੰ, ਹਵਾ ਦੇ ਬਰਾਬਰ ਜਿਹੜੇ ਘੋੜੇ ਚੱਲਣ ਵਾਲੇ ਨੇ, ਜਿੱਤੇ ਬੜੀਆਂ ਸੁੰਦਰ ਕਾਠੀਆਂ ਪਾਈਆਂ ਹੋਈਆਂ ਹਨ। ਹਰ ਰੰਗੀ ਹਰਮ ਸਵਾਰਿਆ, ਅਤੇ ਘੋੜਿਆਂ ਦੇ ਨਾਲ ਊਠ ਹਾਥੀ ਇਹ ਵੀ ਬਹੁਤ ਰੱਖੇ ਹੋਏ ਹਨ। ਤੇ ਹਰ ਰੰਗੀ ਹਰਮ ਸਵਾਰਿਆ, ਹਾ ਸਾਰਿਆਂ ਰੰਗਾਂ ਦੇ ਨਾਲ ਉਹਨਾਂ ਨੂੰ ਸਵਾਰਿਆ ਹੋਇਆ ਏ, ਆਪਣੇ ਮਹਿਲ ਨੂੰ ਸਾਰਿਆਂ ਰੰਗਾਂ ਦੇ ਨਾਲ ਸਵਾਰਿਆ ਏ। ਦੂਸਰਾ ਅਰਥ ਹਰਮ ਦਾ ਕਰੀਏ, ਸਾਰਿਆਂ ਰੰਗਾਂ ਦੇ ਨਾਲ ਆਪਣੀ ਇਸਤਰੀ ਨੂੰ ਸ਼ਿੰਗਾਰਿਆ ਹੋਇਆ ਏ, ਉਹਨੂੰ ਗਹਿਣੇ ਪਾਏ ਹੋਏ ਹਨ। ਤੋ ਵੱਡੇ ਵੱਡੇ ਜਿਹੜੇ ਘੋੜੇ, ਮਹਿੰਗੇ ਮਹਿੰਗੇ ਘੋੜੇ, ਹਾਥੀ, ਊਠ ਉਹ ਵੀ ਆਪਣੇ ਕੋਲ ਰੱਖੇ ਨੇ, ਬਹੁਤ ਸੁੰਦਰ ਉਹਨਾਂ ਤੇ ਕਾਠੀਆਂ ਪਾਈਆਂ ਹੋਈਆਂ ਨੇ। ਤੇ ਆਪਣੇ ਮਹਿਲਾਂ ਨੂੰ, ਆਪਣੀ ਇਸਤਰੀਆਂ ਨੂੰ ਗਹਿਣਿਆਂ ਦੇ ਨਾਲ ਵੱਖ-ਵੱਖ ਤਰੀਕੇ ਦੇ ਕੱਪੜੇ ਪਾ ਕੇ ਤੇ ਉਹਨਾਂ ਨੂੰ ਸਜਾਇਆ ਹੋਇਆ ਹੈ। ਕੋਠੇ ਮੰਡਪ ਮਾੜੀਆ, ਕੱਚੇ ਕੋਠੇ, ਮੰਡਪ ਤੋਂ ਭਾਵ ਮਹਿਲ ਤੇ ਮਾੜੀਆ ਭਾਵ ਜਿਹੜੇ ਮਹਿਲ ਮੁਨਾਰੇ ਉੱਤੇ ਮੱਟੀਆਂ ਵਾਲੇ ਜਿਹੜੇ ਹੁੰਦੇ ਹਨ ਉਹ ਮਾੜੀਆ। ਲਾਏ ਬੈਠੇ ਕਰ ਪਸਾਰਿਆ, ਇਹ ਜਿਹੜਾ ਜੀਵ ਹੈ ਇੱਥੇ ਪਸਾਰਾ ਕਰਕੇ ਬੈਠਾ ਹੋਇਆ ਏ। ਇਹ ਜਿਹੜੇ ਸਦਾ ਕਾਲ ਦੇ ਰਹਿਣ ਵਾਲੇ ਨਹੀਂ ਹਨ ਨਾ ਐਸੇ ਮਹਿਲ, ਇਹ ਮੰਡਪ, ਉਹਨਾਂ ਨੂੰ ਸਦੀਵੀ ਕਾਲ ਦੇ ਲਈ ਸੱਚ ਸਮਝ ਕੇ ਉਹਦੇ ਵਿੱਚ ਵੜ ਕੇ ਬੈਠਾ ਏ। ਦੂਸਰਾ ਅਰਥ ਕਰੀਏ, ਕੋਠੇ, ਕੋਠੇ ਤੋਂ ਭਾਵ ਜਿਹੜੇ ਅਗਿਆਨੀ ਜੀਵ, ਮੰਡਪ ਜਿਹੜੇ ਪਖੰਡੀ ਜੀਵ, ਮਾੜੀਆ ਭਾਵ ਜਿਹੜੇ ਪਾਪੀ ਜੀਵ। ਇਹ ਸਾਰੇ ਇਸ ਸੰਸਾਰ ਤੇ ਬੈਠੇ ਹੋਏ ਨੇ ਕਿ ਸਾਡਾ ਪਾਪ ਸਦਾ ਲਈ ਚੱਲਣਾ ਏ, ਪਰ ਉਹਨਾਂ ਨੂੰ ਇਹ ਨਹੀਂ ਪਤਾ ਪਰਮਾਤਮਾ ਦੀ ਦਰਗਾਹ ਵਿੱਚ ਜਾ ਕੇ ਲੇਖਾ ਦੇਣਾ ਪੈਂਦਾ ਹੈ। ਇਸ ਪ੍ਰਕਾਰ ਇਹ ਸਾਰੇ ਪਸਾਰਾ ਕਰਕੇ ਆਪਣਾ ਬੈਠੇ ਹੋਏ ਨੇ ਇਸ ਸੰਸਾਰ ਤੇ।
ਚੀਜ਼ ਕਰਨ ਮਨ ਭਾਵਦੇ, ਚੀਜ਼ ਤੋਂ ਭਾਵ ਚੋਜ। ਜਿਹੜਾ ਮਨੁੱਖ ਇਸ ਸੰਸਾਰ ਤੇ ਆਣ ਕੇ ਚੋਜ ਕਰਦਾ ਫਿਰ ਰਿਹਾ ਏ, ਉਹ ਵੀ ਆਪਣੇ ਮਨ ਭਾਉਂਦੇ। ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ ਨਹੀਂ ਆਉਂਦਾ ਤੇ ਆਪਣੇ ਮਨ ਭਾਉਂਦੇ ਜਿਹੜੇ ਇਸ ਸੰਸਾਰ ਤੇ ਆਣ ਕੇ ਉਹ ਚੋਜ ਕਰਦਾ ਫਿਰ ਰਿਹਾ ਹੈ। ਹਰ ਬੁੱਝਨ ਨਾਹੀ ਹਾਰਿਆ, ਤੇ ਫਿਰ ਪ੍ਰਮਾਤਮਾ ਨੂੰ ਬੁੱਝਿਆ ਨਹੀਂ। ਹਰੀ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਜਿਹੜਾ ਸਾਰਿਆਂ ਨੂੰ ਹਰਿਆ ਭਰਿਆ ਕਰਨ ਵਾਲਾ ਏ, ਉਹਨੂੰ ਬੁੱਝਿਆ ਨਹੀਂ, ਉਹਨੂੰ ਵਿਚਾਰਿਆ ਨਹੀਂ। ਹਾਰਿਆ, ਹਾਰਿਆ ਤੋਂ ਭਾਵ ਇਹ ਸੰਸਾਰ ਬਾਜੀ ਹਾਰ ਗਿਆ, ਕਿਉਂਕਿ ਇਹ ਸੰਸਾਰ ਇੱਕ ਬਾਜੀ ਹੈ। ਇਹ ਅਵਸਰ ਮਿਲਿਆ ਹੋਇਆ ਹੈ ਮਨੁੱਖ ਨੂੰ ਇਸ ਸੰਸਾਰ ਤੋਂ ਪ੍ਰਾਪਤ ਪਾਰ ਉਤਰਨ ਵਾਸਤੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਸਾਧ ਸੰਗਤ ਭਜ ਕੇਵਲ ਨਾਮ। ਸਤ ਸੰਗਤ ਦੇ ਵਿੱਚ ਬੈਠ ਕੇ ਤੇ ਪ੍ਰਮਾਤਮਾ ਦਾ ਨਾਮ ਭਜਣਾ ਕਰੋ, ਪ੍ਰਮਾਤਮੇ ਦਾ ਨਾਮ ਦਾ ਸਿਮਰਨ ਕਰਨਾ ਕਰੋ, ਹੋਰ ਕੋਈ ਕਾਰਜ ਨਹੀਂ ਕਰਨਾ, ਕਿਉਂਕਿ ਇਹ ਅਵਸਰ ਮਿਲਿਆ, ਇਹੀ ਤੇਰਾ ਅਵਸਰ, ਇਹੀ ਵਾਰ। ਤੋ ਫਿਰ ਪਤਾ ਨਹੀਂ ਇਹ ਕਦੋਂ ਅਵਸਰ ਮਿਲਣਾ। ਜੇ ਪਾਰ ਉਤਾਰਾ ਨਾ ਹੋਇਆ ਤੇ ਚੁਰਾਸੀ ਲੱਖ ਜੂਨਾਂ ਦੇ ਵਿੱਚ ਫਿਰ ਭਟਕਣਾ ਪੈਣਾ ਹੈ। ਤੋ ਐਸਾ ਮਨੁੱਖ ਹੈ ਜਿਹੜੇ ਆਪਣੇ ਮਨ ਨੂੰ ਭਾਉਂਦੇ ਜੋ ਚੋਜ ਕਰਦਾ ਫਿਰ ਰਿਹਾ ਏ, ਪਰਮਾਤਮਾ ਨੂੰ ਬੁੱਝ ਨਹੀਂ ਰਿਹਾ। ਇਹ ਜਿਹੜੀ ਜਿੱਤੀ ਹੋਈ ਬਾਜੀ, ਇਸ ਸੰਸਾਰ ਦੀ ਜਿਹੜੀ ਬਾਜੀ ਹੈ, ਉਸ ਨੂੰ ਹਾਰ ਗਿਆ ਹੈ। ਕਰ ਫੁਰਮਾਇਸ ਖਾਇਆ, ਫਿਰ ਆਪਣੀਆਂ ਫਰਮਾਇਸ਼ਾਂ ਮਾਰ ਰਿਹਾ ਏ। ਫਰਮਾਇਸ਼ਾਂ ਦੇ ਨਾਲ ਵੱਖ-ਵੱਖ ਤਰੀਕੇ ਦੇ ਜਿਹੜੇ ਭੋਜਨ ਹੈ ਉਹ ਛਕ ਰਿਹਾ ਏ, ਖਾ ਰਿਹਾ ਹੈ। ਮਹਿਲਤ ਮਰਨ ਵਿਸਾਰਿਆ, ਉਸ ਤੋਂ ਬਾਅਦ ਆਪਣੇ ਜਿਹੜੇ ਮੰਡਪ ਮਹਿਲ ਮਾੜੀਆਂ ਨੇ ਉਹਨਾਂ ਨੂੰ ਵੇਖ ਰਿਹਾ ਏ। ਮਰਨ ਵਿਸਾਰਿਆ, ਉਹ ਪ੍ਰਮਾਤਮਾ ਦਾ ਨਾਮ ਵਿਸਾਰਿਆ ਹੋਇਆ ਏ। ਉਸ ਤੋਂ ਬਾਅਦ ਇਹ ਜਿਹੜਾ ਮਰਨਾ ਹੈ ਉਹ ਵੀ ਵਿਸਾਰਿਆ ਏ। ਜਿਹੜਾ ਮਰਨਾ ਹੈ ਉਸ ਨੂੰ ਵਿਸਾਰ ਦਿੱਤਾ ਹੈ ਮਨੁੱਖ ਨੇ ਤੇ ਆਪਣੇ ਮਹਿਲਾਂ ਦੇ ਵਿੱਚ ਬੈਠਾ ਹੋਇਆ ਚੋਜ ਕਰਦਾ ਫਿਰ ਰਿਹਾ ਹੈ ਅਤੇ ਫਰਮਾਇਸ਼ਾਂ ਚਲਾ ਰਿਹਾ ਹੈ। ਜਰ ਆਈ ਜੋਬਨ ਹਾਰਿਆ, ਜਰ ਕਹਿੰਦੇ ਨੇ ਬੁਢਾਪੇ ਨੂੰ, ਜੋਬਨ ਕਹਿੰਦੇ ਨੇ ਜਵਾਨੀ ਨੂੰ। ਤੇ ਜਦੋਂ ਬੁਢਾਪਾ ਆ ਗਿਆ ਤੇ ਫਿਰ ਜਵਾਨੀ ਤੋਂ ਮਨੁੱਖ ਹਾਰ ਗਿਆ। ਜਦੋਂ ਬੁਢਾਪਾ ਆ ਗਿਆ, ਬੁਢਾਪੇ ਦੇ ਆਉਣ ਦੇ ਨਾਲ ਜਵਾਨੀ ਚਲੇ ਗਈ। ਇੱਕ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ, ਏ ਮੇਰੇ ਮੌਲਾ ਤੇਰੀ ਇਹ ਦੁਨੀਆ ਫਾਨੀ ਦੇਖੀ, ਹਰ ਚੀਜ਼ ਯਹਾਂ ਆਨੀ ਜਾਨੀ ਦੇਖੀ। ਇੱਕ ਉਹ ਚੀਜ਼ ਜੋ ਆਕੇ ਨਾ ਜਾਏ ਉਹ ਬੁਢਾਪਾ ਦੇਖਾ, ਇੱਕ ਉਹ ਚੀਜ਼ ਜੋ ਜਾਕੇ ਨਾ ਆਏ ਉਹ ਜਵਾਨੀ ਦੇਖੀ। ਜਿਹੜਾ ਇੱਕ ਵਾਰ ਜਾ ਕੇ ਚਲੇ ਗਿਆ ਉਹ ਜਵਾਨੀ ਵਾਪਸ ਮੁੜ ਨਹੀਂ ਆਉਣੀ, ਜਿਹੜਾ ਆ ਗਿਆ ਇੱਕ ਵਾਰ ਬੁਢਾਪਾ ਉਹ ਫਿਰ ਜਾਣਾ ਨਹੀਂ ਹੈ।
ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਇਹਨਾਂ ਪਾਵਨ ਬਚਨਾਂ ਦੇ ਰਾਹੀਂ ਸਮਝਾਉਂਦੇ ਨੇ ਕਿ ਜਿਹੜਾ ਮਨੁੱਖ ਹੈ ਉਹਦਾ ਇੱਕ ਇੱਕ ਸਵਾਸ ਖਚਤ ਹੁੰਦਾ ਜਾ ਰਿਹਾ ਏ, ਇੱਕ ਇੱਕ ਸਵਾਸ ਕਰਕੇ ਉਹ ਮਰ ਰਿਹਾ ਏ ਤੇ ਪ੍ਰਮਾਤਮਾ ਦਾ ਨਾਮ ਉਸਨੇ ਵਿਸਾਰਿਆ ਹੋਇਆ ਹੈ, ਪ੍ਰਮਾਤਮਾ ਦੇ ਨਾਮ ਨੂੰ ਭੁੱਲ ਬੈਠਾ ਹੈ। ਤੇ ਇਸ ਸੰਸਾਰ ਤੇ ਦੋ ਚੀਜ਼ਾਂ ਜਿਹੜੀਆਂ ਵਸਤੂਆਂ ਸੱਚ ਨੇ, ਮਰਨਾ ਤੇ ਪ੍ਰਮਾਤਮਾ ਦਾ ਨਾਮ, ਇਹ ਦੋਨੇ ਹੀ ਵਿਸਾਰੀਆਂ ਹੋਈਆਂ ਨੇ। ਪ੍ਰਮਾਤਮਾ ਦਾ ਨਾਮ ਦਾ ਚਿੰਤਨ ਨਹੀਂ ਕਰਦਾ, ਪ੍ਰਮਾਤਮਾ ਦੇ ਨਾਮ ਨੂੰ ਯਾਦ ਨਹੀਂ ਕਰਦਾ। ਤੇ ਇਹ ਜਿਹੜਾ ਬੁਢਾਪਾ ਹੈ ਉਹ ਗ੍ਰਾਸ ਰਿਹਾ ਹੈ ਮਨੁੱਖ ਨੂੰ, ਜਿਹੜੀ ਜਵਾਨੀ ਹੈ ਉਹ ਚਲੇ ਗਈ ਹੈ। ਤੇ ਇਸ ਪ੍ਰਕਾਰ ਇਹਨੂੰ ਆਪਣਾ ਬੇੜਾ ਸਵਾਰਨਾ ਚਾਹੀਦਾ ਹੈ। ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਸਤਿਗੁਰੂ ਸਾਹਿਬ ਜੀ ਕਹਿੰਦੇ ਜਿੱਦਾਂ ਮਨੁੱਖ ਇੱਕ ਨਦੀ ਦੇ ਕੰਢੇ ਤੇ ਖੜਾ ਹੋਵੇ ਤੇ ਪਤਾ ਏ ਉੱਥੇ ਨਦੀ ਨੇ ਕਟਾਨ ਕਰਨਾ ਏ, ਦਰਿਆ ਨੇ ਕਟਾਨ ਕਰਨਾ ਏ, ਉਹ ਜਿਹੜੀ ਮਿੱਟੀ ਹੈ ਉਹ ਥੱਲੇ ਡਿੱਗ ਪੈਣੀ ਹੈ ਨਦੀ ਦੇ ਵਿੱਚ। ਮਨੁੱਖ ਨੂੰ ਪਤਾ ਏ ਉਹ ਹੁਣ ਨਦੀ ਪਾਰ ਕਰਨੀ ਹੈ, ਉਹਦੇ ਕੋਲ ਸਾਰੀਆਂ ਵਸਤੂਆਂ ਨੇ ਬੇੜਾ ਬੰਨਣ ਦੀਆਂ, ਬੇੜਾ ਤਿਆਰ ਕਰਕੇ ਬੇੜਾ ਪਾਰ ਕਰਨ ਦੀਆਂ ਸਾਰੀਆਂ ਵਸਤੂਆਂ ਨੇ, ਪਰ ਉਹ ਪਾਰ ਨਹੀਂ ਕਰ ਰਿਹਾ। ਜਦੋਂ ਡਿੱਗਣ ਵਾਲਾ ਹੋਵੇਗਾ ਉਦੋਂ ਕਹੇਗਾ ਪਾਰ ਕਰ ਲਵੇਗਾ, ਪਰ ਉਦੋਂ ਤੇ ਪਾਰ ਨਹੀਂ ਹੋਣਾ ਜਦੋਂ ਡਿੱਗ ਪਿਆ। ਤਾਂ ਹੀ ਸਤਿਗੁਰੂ ਸਾਹਿਬ ਜੀ ਪਾਵਨ ਗੁਰਬਾਣੀ ਦੇ ਅੰਦਰ ਬਚਨ ਕਰਦੇ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ। ਜਦੋਂ ਬੇੜਾ ਬੰਨਣ ਦੀ ਲੋੜ ਸੀ ਉਦੋਂ ਬੇੜਾ ਨਹੀਂ ਬੰਨਿਆ। ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਉਦੋਂ ਫਿਰ ਇਹ ਮਨੁੱਖ ਨੇ ਬੇੜਾ ਬੰਨਣਾ ਸੀ, ਜਵਾਨੀ ਦੇ ਵਿੱਚ ਬੇੜਾ ਬੰਨਣਾ ਸੀ, ਕਿਉਂਕਿ ਬੁਢਾਪਾ ਆ ਗਿਆ, ਬੁਢਾਪੇ ਦੇ ਨਾਲ ਸਰੀਰ ਵੀ ਕਮਜ਼ੋਰ ਹੋ ਗਿਆ, ਨਾ ਬੰਦਗੀ ਕਰ ਸਕਦਾ ਏ, ਨਾ ਬੈਠ ਕੇ ਸਮਾਧੀ ਲਾ ਸਕਦਾ ਏ, ਨਾ ਨਾਮ ਜਪ ਸਕਦਾ ਏ। ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਜਿਹੜਾ ਬੇੜਾ ਬੰਨਣ ਦਾ ਵੇਲਾ ਏ ਉਹ ਜਵਾਨੀ ਹੈ। ਇੱਕ ਵੇਦਾਂਤ ਦੇ ਕਰਤਾ ਨੇ ਬਹੁਤ ਸੋਹਣਾ ਲਿਖਿਆ, ਕਹਿੰਦੇ ਜਗ ਮਾਨਵ ਦੇਹ ਮਿਲੇ ਨਾ ਸਦਾ ਨਿਤ ਰਾਮ ਭਜੋ ਜੇ ਤੇ ਸੁਖ ਪਾਵੋ। ਜਗ ਭੋਗ ਵਿਰਾਟਕ ਕੇ ਬਦਲੇ ਨਹਿ ਲਾਲ ਅਮੋਲਕ ਅਕਾਜ ਗਵਾਵੋ। ਲੜਕਾ ਪਨ ਜਾਠਰ ਹੈ ਬਲ ਖੀਨ। ਕਹਿੰਦੇ ਇੱਕ ਜਿਹੜਾ ਬੱਚੇ ਦਾ ਪਨ ਬਚਪਨ ਤੇ ਦੂਸਰਾ ਬੁਢਾਪਾ, ਇਹ ਦੋਨੇ ਹੀ ਸਮਾਂ ਇੰਨਾ ਵਧੀਆ ਨਹੀਂ ਹੁੰਦਾ ਬੰਦਗੀ ਕਰਨ ਵਾਸਤੇ। ਲੜਕਾ ਪਨ ਔਰ ਜਾਠਰ ਹੈ ਬਲ ਖੀਨ, ਸੋ ਜੋਬਨ ਮੈਂ ਦ੍ਰਿੜ ਪੁੰਨ ਕਮਾਵੋ। ਜਵਾਨੀ ਦੇ ਦ੍ਰਿੜ ਪੁੰਨ ਕਮਾਵੋ, ਜਵਾਨੀ ਦੇ ਵਿੱਚ ਪ੍ਰਮਾਤਮਾ ਦਾ ਨਾਮ ਜਪੋ। ਸੁਭ ਸੀਖ ਯਹ ਜਗ ਮਾਨ ਚਲੋ, ਜਹ ਤੇ ਨਹਿ ਅੰਤ ਸਮੇਂ ਪਛਤਾਵੋ। ਇਹ ਚੰਗੀ ਸਿੱਖਿਆ ਹੈ, ਇਸ ਨੂੰ ਮੰਨ ਲੈਣਾ ਕਰੋ, ਕਿਉਂਕਿ ਇਹ ਜਿਹੜਾ ਮਨੁੱਖਾ ਜਨਮ ਹੈ ਸਦਾ ਨਹੀਂ ਮਿਲਣਾ। ਇਹ ਮਨੁੱਖਾ ਜਨਮ ਨੂੰ ਸਫਲਾ ਕਿੱਦਾਂ ਕੀਤਾ ਜਾ ਸਕਦਾ ਏ? ਜੇ ਜਵਾਨੀ ਦੇ ਵਿੱਚ ਹੀ ਆਪਣਾ ਬੇੜਾ ਬੰਨ ਲਿਆ। ਜਿਹੜੇ ਬੇੜੇ ਤੇ ਇਸ ਸੰਸਾਰ ਤੋਂ ਪਾਰ ਹੋਣਾ ਏ ਉਹ ਬੇੜਾ ਪ੍ਰਮਾਤਮਾ ਹਰੀ ਅਕਾਲ ਪੁਰਖ ਵਾਹਿਗੁਰੂ ਦਾ।
ਉਹ ਜਦੋਂ ਬੇੜਾ ਬੰਨ੍ਹ ਲਿਆ ਤੇ ਇਸ ਸੰਸਾਰ ਤੋਂ ਵੀ ਪਾਰ ਹੋਇਆ ਜਾ ਸਕਦਾ ਹੈ, ਕਿਉਂਕਿ ਜਦੋਂ ਜਰ ਆਈ ਜੋਬਨ ਹਾਰਿਆ, ਜਵਾਨੀ ਚਲੇ ਗਈ, ਬੁਢਾਪਾ ਆ ਗਿਆ, ਅੱਖਾਂ ਦੇ ਨਾਲੋਂ ਵਿਖਣਾ ਬੰਦ ਹੋ ਜਾਣਾ, ਤੁਰਨਾ ਵੀ ਤੁਰਿਆ ਵੀ ਨਹੀਂ ਜਾਣਾ, ਕੰਨਾਂ ਦੇ ਨਾਲੋਂ ਸੁਣਨਾ ਬੰਦ ਹੋ ਜਾਣਾ, ਉਦੋਂ ਮਨੁੱਖ ਕੀ ਕਰੇਗਾ? ਇਸ ਕਰਕੇ ਜਿਹੜਾ ਬੇੜਾ ਬੰਨ੍ਹਣ ਦਾ ਵੇਲਾ ਹੈ, ਉਸ ਸਮੇਂ ਬੇੜਾ ਬੰਨ੍ਹਣਾ ਚਾਹੀਦਾ ਹੈ। ਇਸ ਸੰਸਾਰ ਤੇ ਦੋ ਹੀ ਵਸਤੂਆਂ ਸੱਚ ਨੇ, ਇੱਕ ਪ੍ਰਮਾਤਮਾ ਦਾ ਨਾਮ ਤੇ ਦੂਸਰੀ ਮੌਤ। ਮੌਤ ਜਿਹੜੀ ਹੈ ਸਦੀਵੀ ਕਾਲ ਦੇ ਲਈ ਅਟਲ ਸੱਚਾਈ ਹੈ, ਜਿਹੜੀ ਮਨੁੱਖ ਤੇ ਆਉਣੀ ਹੀ ਹੈ। ਦੂਸਰਾ ਪ੍ਰਮਾਤਮਾ ਦਾ ਨਾਮ ਹੀ ਇੱਕ ਐਸਾ ਆਸਰਾ ਹੈ ਜਿਹੜਾ ਇਸ ਸੰਸਾਰ ਤੋਂ ਪਾਰ ਕਰਨ ਵਾਲਾ ਹੈ। ਸੋ ਇੰਨੇ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਗੁਰੂ ਸ਼ਬਦ ਦੀ ਵਿਚਾਰ ਸਾਡੇ ਹਿਰਦੇ 'ਚ ਵਸ ਜਾਵੇ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਕਰ ਫੁਰਮਾਇਸ਼ ਖਾਇਆ, ਵੇਖ ਮਹਿਲਤ ਮਰਨ ਵਿਸਾਰਿਆ, ਜਰ ਆਈ ਜੋਬਨ ਹਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।